ਜੇ ਅਸੀਂ ਲੜਨ ਨੂੰ ਦੇਖਿਆ ਸੀ ਤੁਸੀਂ ਦੱਸੋ ਸੀ ਨਾਨੀ ਨੂੰ ਨਾਲ ਲੈ ਕੇ ਆਉਂਦੀ। ਲੜੀ ਦੋ ਜਾਣੇ ਤੇ ਨਾਨੀ ਨੂੰ ਲੈ ਕੇ ਆਈ ਤਾਂ ਗੱਲ ਕਰਨ ਆਇਆ। ਮੈਂ ਤਾਂ ਆਪ ਮਾਰ ਚੱਲਦਾ ਸੀ। ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐ ਕਰਿਆ। ਪਰ ਇਹਨਾਂ ਨੇ ਬਹੁਤ ਸਾਡਾ ਮੋਢਾ ਲੈ ਕੇ ਪੁਲੇ ਖੇਤ ਲੈ ਕੇ ਘਰਤਾ ਸਾਨੂੰ। ਸਾਨੂੰ ਐ ਨਹੀਂ ਸੀ ਪਤਾ ਵੀ ਇੰਨਾ ਇਸ ਤਰ੍ਹਾਂ ਕਰਨਗੇ। ਪਹਿਲਾਂ ਤਾਂ ਉੱਥੇ ਰਾਡਾਂ ਮਾਰੀਆਂ, ਗੱਡੀ ਭੰਨਤੀ ਸਾਰੀ। ਫਿਰ ਹਸਪਤਾਲ ਦੇ ਮੂਹਰੇ ਸੀਸੀਟੀਵੀ ਕੈਮਰਾ। ਉਹ ਤੁਸੀਂ ਕਢਾ ਕੇ ਦੇਖ ਲਓ ਉਹਦੇ ਵਿੱਚ ਐਨ ਇਨਸਾਫ ਲਿਖਦਾ ਕਹਿੰਦਾ ਉਹ ਖੜਾ ਹੋ ਖੜਾ ਉਹਨੇ ਆ ਕੇ ਮੈਨੂੰ ਜੀ ਸੱਤ ਅੱਠ ਪੁੱਟੂ ਤੇ ਚੱਕਤਾ ਸਾਰੀ ਬਾਹਾਂ ਟੁੱਟ ਗਈ ਤੇ ਆ ਸਾਰੀ ਬਾਹ ਫੱਟੀ ਪਈਆ ਆਂਗਲਾ ਟੁੱਟ ਗਈਆਂ ਇੱਕ ਲੱਤ ਟੁੱਟ ਗਈ ਆ ਚਾਰ ਦੰਦ ਟੁੱਟ ਗਏ ਤੇ ਤੁਸੀਂ ਮੈਨੂੰ ਦੱਸੋ ਜੇ ਮੈਂ ਤੁਸੀਂ ਕਹਿੰਦੇ ਹੋ ਵੀ ਗੋਲਡੀ ਵਿਰਾੜ ਦਾ ਕਿ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਓਡੇ ਤੁਸੀਂ ਆਪਦੇ ਦਿਮਾਗ ਨਾਲ ਸੋਚੋ ਸਰਕਾਰ ਵੀ ਜੇ ਮੈਂ ਲੜਨਾ ਆਉਂਦਾ 골ਡੀ ਬਰਾੜ ਦਿੰਦਾ ਮੇਰਾ ਉਹ ਇਹ ਤਾਂ ਮੈਂ ਕੱਲਾ ਹੋਂਦਾ ਲੜਨ ਦੇ ਨਾਲ ਇਹ 10 15 ਜਣੇ ਮੈਂ ਕੱਲਾ ਆਇਆ ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾ ਰੱਖਿਆ ਹੋਇਆ ਜੀ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਟਮੈਪ ਕਰਕੇ ਰੱਖਿਆ ਸੀ ਤਾਂ ਹੀ ਆਏ ਸੀ ਇਹਨਾਂ ਨੂੰ ਐ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ ਉਸ ਤੋਂ ਬਾਅਦ ਤੇ ਮੇਰੀ ਸੱਸਾ ਜਿਹੜੀ ਇਹ ਇਹਦਾ ਮੈਂ ਬਾਅਦ ਤੇ ਦੁਆਰੇ ਖੁਲਾਸੇ ਕਰੂੰਗਾ ਵੀ ਇਹ ਕੌਣ ਆ ਇਹ ਕਹੀ ਜੀ ਆ ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ ਤੁਹਾਨੂੰ ਮੇਰੀ ਬੇਨਤੀ ਆ ਉਹਨੂੰ ਮੇਰੇ ਸਾਹਮਣੇ ਲੈ ਕੇ ਝਗੜਾ ਹੋਵੇ ਨਾਲ ਹੈ ਨਹੀਂ ਸੀ ਉਦੋਂ ਘਰੋਂ ਹੀ ਤੁਹਾਡੇ ਘਰ ਵਾਲੀ ਮੇਰੇ ਨਾਲ ਕੋਈ ਹੋਈ ਹੈ ਇਹਨਾਂ ਦੀ ਘਰ ਵਾਲੀ ਦਾ ਹੋ ਕੇ 2 ਮਹੀਨੇ ਨੂੰ ਕੋਈ ਨਹੀਂ ਜਿਹੜੇ ਵਾਈਪਨ ਚਲਾ ਲੈ ਹੋਰ ਨਹੀਂ ਤਾਂ ਅਮਕੇ ਸਾਰੇ ਝੂਟ ਨੇ ਯਾਰ ਵੀਰੇ ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ ਜੇ ਅਸੀਂ ਵਾਈਪਨ ਸਾਡੇ ਕੋਲ ਹੁੰਦੇ ਜੇ ਅਸੀਂ ਚਲਾਉਂਦੇ ਅਸੀਂ ਛੱਡਦੇ ਥੋੜੀ ਇਹਨਾਂ ਨੂੰ ਸਾਹੀ ਲੜਨ ਯਾਰ ਵੀਰੇ ਨਾਨੀ ਨੂੰ ਲੜਨ ਲੈ ਤੁਸੀਂ ਆ ਬੋਚੇ ਤੁਸੀਂ ਕਿਸੇ ਲੇਡੀ ਜਨ ਨੂੰ ਨਾਲ ਲੈ ਕੇ ਜਾ ਰਹੇ ਹੋ ਬਜ਼ੁਰਗ ਨਾਨੀ ਲੜਨ ਆ ਰਹੇ ਇਹਦੀ ਨਾਨੀ ਸੀ ਕੌਣ ਕੌਣ ਸੀ ਇਹਨਾਂ ਦੀ ਕੁੜੀ ਦੀ ਨਾਨੀ ਸੀਗੀ ਨਾ ਕੋਈ ਮਾਂ ਸੀ ਜਿਹੜੀ ਗਰਜੀਤ ਕੌਰ ਆ ਜਿਹਦੇ ਨਾਲ ਲੜ ਜਿਹਦੀ ਮਾਂ ਗਰਜੀਤ ਕੌਰ ਦੀ ਸਗੀ ਮਾਂ ਸੀ ਉਹ ਕੁੜੀ ਦੀ ਨਾਨੀ ਕੁੜੀ ਦੀ ਨਾਨੀ ਸੀ ਅਸੀਂ ਤਾਂ ਯਾਰ ਮੈਨੂੰ ਕੀ ਪਤਾ ਦੀਗਾ ਵੀ ਇਹ ਐਂ ਕਰਨਗੇ ਠੀਕ ਆ ਤੇ ਚਲੋ ਇਹਨਾਂ ਨੇ ਜੋ ਕਰਨਾਂ ਦੀ ਘਰੇ ਆਇਆ ਨਾ ਸਾਡੇ ਨਾਲ ਕਰਤਾ ਤੇ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੂ ਕਰਾ ਲੈਣਗੇ ਯਾਰ ਕੋਈ ਨਹੀਂ ਪ੍ਰੋਸੈਜ ਲੈ ਕੇ ਥੋੜਾ ਜਿਹਾ ਕਰਤਾ ਸਾਡਾ ਕੰਮ ਚਲੋ ਆਇਆ ਛੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਗਿਆ ਹੀ ਹੋਈ ਹੈ ਤੇ ਪਹਿਲਾਂ ਵੀ ਦੋ ਤਿੰਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ ਇਹਨੇ ਕੁੜੀ ਕੁੜਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੀ ਸੀਗੇ ਪਹਿਲਾਂ ਤੋਂ ਆਪਣੇ ਤੋਂ ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਹੈਗੀ ਕੁੜੀ ਰਿਸ਼ਤੇਦਾਰਾਂ ਦਾ ਇਕੱਠ ਕਰਕੇ ਇਹ ਵੇਰ ਲੈ ਜਾਂਦੇ ਸੀਗੇ ਤੇ ਪਹਿਲਾਂ ਇਹ ਆ ਕਿ ਇੱਕ ਵਾਰੀ ਰਾਤ ਨੂੰ 1.5 ਵਜੇ ਉਦੋਂ ਵੀ ਦਰਵਾਜ਼ੇ ਤੇ ਦੂਜੇ ਘੰਨ ਗਿਆ ਮਾਰ ਨੂੰ ਰੁਣ ਲੱਗਿਆ ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਏ ਅੱਗੇ ਅਗਲੇ 2-4 ਬੱਜੀਆਂ ਜੋ ਵੀ ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀ ਕਿ ਪਹਿਲੇ ਹੀ 112 ਤੇ ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ ਇਸ ਵਾਰੀ ਇਹ ਘਰੇ ਆ ਕੇ ਮੈਂ ਥੋੜਾ ਬਾਹਰ ਸੀਗਾ ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ ਇਹਨੇ ਮਾਰਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ ਜਾਨੂ ਮੈਂ ਸਾਹਮਣੇ ਆਇਆ ਇਹਨਾਂ ਨੇ ਗੋਲੀਆਂ ਚਲ ਰਹੀਆਂ ਸੀਗੀਆਂ ਇਹ ਗੋਲੀਆਂ ਮਾਰਤਾ ਘਰੋਂ ਭੱਜ ਗਏ ਗਵੰਡੀ ਉੱਥੇ ਸਾਰੇ ਦੁਬਾਰਾ ਨੇ ਗੱਡੀ ਚੋਂ ਗੋਲੀਆਂ ਮਾਰਦਾ ਹੀ ਗਿਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਮਾਤਾ ਦੇ ਵੀ ਪੱਟੇ ਚ ਲੱਗੀ ਆ ਮੇਰੇ ਦੇ ਵੀ ਗੁੜੀਆਂ ਚਲਾਈਆਂ ਨੇ ਕੀ ਮੰਗ ਕਰਦੇ ਹੋਰ ਮੁੰਡੇ ਲੱਤ 'ਚ ਗੋਲੀ ਲਾ ਹਾਂ ਇਹ ਆਪਣੀ ਸਪਾਰਚਾਂ ਸਪੂਰਸ਼ਾਂ ਪਵਾ ਕੇ ਬਿਜਲੀ ਵਾਰੀ ਵੀ ਹਰੇਕ ਵਾਰੀ ਕਿਸ ਨੂੰ ਦਬਜ ਜਾਂਦਾ ਜੀ ਅਸੀਂ ਪ੍ਰਜਾਸ਼ ਨੂੰ ਬਣ ਕਰਦੇ ਆ ਕਿ ਸਾਨੂੰ ਇਨਜਾਬ ਦਿੱਤਾ ਜਾਵੇ ਅਸੀਂ ਆਪਣੀ ਕੁੜੀ ਦਾ ਖੇੜਾ ਜਣਾਉਣ ਆਏ ਇੱਥੋਂ ਇਹ ਇਨੇ ਘਰ ਤੇ ਆ ਕੇ ਦੋ ਵਾਰ ਛੱਡ ਕੇ ਹਮਲਾ ਕਰੀ ਇਹ ਜ਼ਬਰ ਵੀ ਗੁਣਜਤ ਨਹੀਂ ਇਕੀ ਮਾਮਲਾ ਤੇ ਹੈ ਮੈਂ ਖੇੜਿਆਲ ਬਾਬੇ ਨਾਲ ਉਹ ਕੁੜੀ ਗਈ ਸੀ ਬਾਰ-ਬਾਰ ਮੈਂ ਤਾਂ ਦਾਲਦੀ ਮਾਂ ਕਰਦੇ ਸੀ ਕਿ ਨਸ਼ਾ ਕਰਦਾ ਤੇ 3-4 ਵਾਰ ਕੋਈ ਲੜ ਕੇ ਤੋਰਦੀ ਬੁੱਲਾਏ ਆਉਂਦੇ ਅਸੀਂ ਫੇਰ ਤੋਰ ਦਿੰਦੇ ਲੈ ਹੁਣ ਵੀ 3 ਮਹੀਨੇ ਹੋ ਗਏ ਕੁੜੀ ਤੇ ਮੇਰੇ ਕੋ ਘਰੇ ਬੈਠੀ ਨਾ ਇੱਕ ਦਿਨ ਰਾਤ ਨੂੰ 1:3 ਵਜੇ ਆਏ ਆ ਅਸੀਂ ਪੁਲਿਸ ਨੂੰ ਕਾਰ 112 ਤੇ ਉਹਨੂੰ ਵੀ ਕਾਲ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹੋ ਤਿੰਨ ਬੰਦੇ ਮੇਰੇ ਘਰੇ ਆਏ ਸੀ ਅੱਜ ਵੀ ਤਿੰਨ ਜੜੇ ਆਏ ਸੀ ਤੇ ਮੇਰੀ ਮਾਂ ਨੂੰ ਬਿਠਾ ਲਾਇਆ ਮੇਰੀ ਮਾਂ ਵੀ ਨਾਲ ਆਈ ਹੋਈ ਸੀ ਇਹ ਤਿੰਨ ਜਾਣੇ ਇਹ ਨਾਲ ਹੋ ਰਿਹਾ ਵੀ ਸੀ ਦੋ ਰਵਾਲ ਵਰਸੀ ਦੇ ਇਹਨਾਂ ਤੋਂ ਦੋਹਰਵਾਲ ਵਰ ਨਾਲ ਸਾਡੇ ਕੋਲ ਕੇ ਬਾਤ ਹੈ। ਮਾਂ ਤੇਲੀ ਕਿ ਕਿ ਤੱਕ ਨੂੰ ਮਾਰੀ ਆ। ਕਹਿੰਦਾ ਮੈਂ ਲੈ ਕੇ ਜਾਊਗਾ ਨਹੀਂ ਤੁਹਾਨੂੰ ਮਾਰੂਗਾ ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਗਾ ਕਿ ਤੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਠਾ ਰੱਖਿਆ ਡਰ ਬੁਰੀ ਤਰ੍ਹਾਂ। ਵੀ ਤੇਰੇ ਮਾਂ ਪਾਪਾ ਮਾਰਦੇ ਤੇਰੀ ਮਾਂ ਨੂੰ ਮਾਰਦੇ ਤੇਰੇ ਭਾਈ ਨੂੰ ਮਾਰਦੇ। ਉਹ ਡਰਾਈ ਪਈ ਆ। ਹੁਣ ਮੇਰੀ ਕੁੜੀ ਪੜਨਾ ਚਾਹਦੀ ਆ ਪੜ੍ਹਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ। ਤਾਂ ਫੀਸ ਭਰੀ ਹੋਈ ਆ। ਕਿੰਨੇ ਵਜੇ ਆ ਜੀ ਕੀ ਮਾਮਲਾ ਹੈ? ਇਹ ਸਵੇਰੇ 3:30 ਵਜੇ ਮੇਰੇ ਘਰੇ ਆਇਆ ਤਾਂ ਪੁਲਿਸ ਨੂੰ ਫੋਨ ਕੀਤਾ ਇਹ ਮੈਨੂੰ ਕਹਦਾ ਮੈਂ ਕੱਦਦਾ ਤੂੰ ਕਿਉਂ ਕੱਦਦੀ ਨਹੀਂ ਕੱਦਦਾ ਇਹ ਕਹਿੰਦਾ ਸੀ ਕਹਿੰਦਾ ਕੋਈ ਖੜਪੂਆ ਕਹਿੰਦਾ ਮੇਰੇ ਨਾਮ ਬਰਬਾ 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 ਦਾ ਗੁੰਦਦਾ ਸਿਗਿਆਦਨਾ ਨੂੰ ਵੀ ਪਤਾ ਮੈਂ ਪਹਿਲੀ ਵਾਰ ਦੇਖਿਆ ਮੈਂ ਤਾਂ ਪੈਰਾ ਚ ਵੱਜਦੀ ਰੱਖੀ ਕਿ ਵੀਰੇ ਮੈਂ ਨਹੀਂ ਆਪਣੀ ਪੁਲੀ ਤੋਪੀ ਹੈ ਕਿ ਆਕ ਉਸ ਕਰਦਾ ਮੈਂ ਅਜੇ ਤੁਹਾਨੂੰ ਦਰਵਾਜ਼ਾ ਦਿਖਾਉਂ ਸਰਪੰਚ ਦਰਵਾਜ਼ਾ ਦਿਖਾਉ ਦਿੱਤੇ ਹਾਂ ਵੀ ਅਜੇ ਲੋਕ ਦੇਖ ਤੋਂ ਮੇਰੇ ਤੋਂ ਪਿਛਲੇ ਦਵਾਤੇ ਵੱਲ ਨੂੰ ਲੈ ਕੇ ਜਾ ਰਹੀ ਜਦੋਂ ਇਹਨਾਂ ਵਾਲ ਬੰਦਾ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਇਹਨਾਂ ਮੇਰੇ ਗੱਲਾਂ ਨੂੰ ਸਾਹ ਵੇ ਗੋਲੀ ਜਿਹੜੀ ਪਤਾ ਹੀ ਨਹੀਂ ਕਿੰਨੀਆਂ ਚਲਾਈਆਂ ਦਰਵਾਜ਼ੇ ਬਲ ਤੇ ਤੇਰੇ ਪੱਟ ਤੇ ਗੋਲੀ ਦੁੱਤੀ ਆ ਪਿੱਛੇ ਲੱਤ ਤੇ ਗੋਲੀ ਵੱਜ ਕੇ ਬੂਰੇ ਨਿਕਲ ਗਏ ਲੈ ਲੋ ਕੁਝ پولیس ਕਹਿੰਦੀ ਸੀ ਤਿਸ ਦਿਖਾ ਪਹਿਲਾਂ ਵੀ 112 ਤੇ ਪੇਡ ਕੀਤੀ ਸੀ ਕਿ ਕਿਦਾਂ ਰਾਤ ਨੂੰ ਇਹਨੇ ਮੈਨੂੰ ਕਹਿੰਦੇ ਆ ਆਪਣਾ ਕਿਤਾ ਮੇਰੇ ਦਰਵਾਜ਼ੇ ਤੋੜੇ ਪਹਿਲੇ ਪੁੱਛ ਰੋ ਕੋਈ ਕਾਰਵਾਈ ਨਹੀਂ ਕੀਤੀ ਹੈ ਜੀ ਜੀ ਮੰਨ ਕਰਦੇ ਹੋ ਮੈਂ ਸਾਹ ਦੇ ਪੰਚ ਕਰਦੀ ਮਿਤ ਕੋਰ ਨੇ ਮਾਤਾ ਗੁਦਰੀ ਕਲੋਨੀਸ ਰਹਿੰਦੇ ਨੇ ਉਹਨਾਂ ਦੀ ਜਿਹਨੇ ਬੇਟੀ ਦੀ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਹੋਣੀ ਮੈਕ ਜਿਹੜੀ ਜਟਾਂ ਸੰਰੂਪ ਇਹਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ ਇਹਨਾਂ ਦਾ ਕੋਈ ਆਪਸ ਚ ਮੈਟ੍ਰੀਮੋਨੀਅਲ ਡਿਸਕਿਊਸ ਚੱਲਦਾ ਹੈ ਅੱਜ ਇਹ ਮੇਰੇ ਨਾਲ ਦੋਨੇ ਪਾਰਟੀਆਂ ਇਹਨਾਂ ਦੇ ਘਰੇ ਇਕੱਠੀਆਂ ਹੋਈਆਂ ਹੋਣੀਆਂ ਸੀ ਤੇ ਗੁਰਵਿੰਦਰ ਸਿੰਘ ਹੋਣੀ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਏ ਸੀ ਇਹਨਾਂ ਦੀ ਕੀ ਗੱਲ ਚੱਲ ਰਹੀ ਸੀ ਸਮਝ ਨਾਤਾ ਇਹਨਾਂ ਦੀ ਪਹਿਲਾਂ ਉੱਥੇ ਆਪਸ ਲੜਾਈ ਹੋਈ ਹੈ ਦੋਨਾਂ ਦੀ ਰੁਕ ਸੀ ਉਸ ਤੋਂ ਬਾਅਦ ਆਫਟਰ ਥੈਟ ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਆ ਉਹ ਦਿਨਾਂ ਨੂੰ ਇਹ तकरीबन ਕੁਛ 3:30-4:00 ਵਜੇ ਦੀ ਚੱਲਦਾ ਤਾਂ ਇਨਫੋਰਮੇਸ਼ਨ ਆਈ ਐਸਲ ਹਸਪੀਟਲ ਆਏ ਮੇਰੇ ਗੁਰਵਿੰਦਰ ਸਿੰਘ ਓਣੀ ਨੇ ਤੇ ਉਹਨਾਂ ਦੇ ਇੱਕ ਕਜ਼ਨ ਨੇ ਉਹ ਤਾਂ ਦੱਸਦੇ ਨੇ ਮੇਰੇ ਤੇ ਜਿਹੜੀ ਗੁਰਜੀਤ ਕੌਰ ਓਣੀ ਨੇ ਉਹਨਾਂ ਦੇ ਮੇਰੇ ਖਾਏ ਚ ਪੱਟ ਚ ਉਹਨਾਂ ਦੇ ਗੁੱਲ ਦੇ ਪੀ ਤੇ ਉਹਨਾਂ ਨੂੰ ਚੰਡੀਗੜ੍ਹ ਰਿਪੋਰਟ ਕਰਤਾ ਜੀ ਕਿ ਚੰਡੀਗੜ੍ਹ ਤੇ ਜਨਰਲ ਸਟੇਸ਼ਨ ਤੇ ਆ ਕੇ ਕਰ ਉਹ ਤੇ ਦੀਦੀ ਗੁਰਜੀਤ ਕੌਰ ਕਹਿੰਦੇ ਨੇ ਸਰ ਨਾਲ ਗੱਲਬਾਤ ਹੋਈ ਸੀ ਕਹਿੰਦੇ ਸਾਨੂੰ ਜਿਹੜੀ ਖੇੜੀ ਵਾਲਾ ਬੰਦਾ ਉਹਦਾ ਜਵਾਈ ਹੈ ਵੀ ਉਹ ਸਾਨੂੰ ਥ੍ਰੈਟ ਕਰਦਾ ਹੈ ਲਗਾਤਾਰ ਗੋਲਡੀ ਬਰਾੜੀਆਂ ਧਮਕੀ ਵੀ ਦਿੰਦਾ ਸੀ ਪੁਲਿਸ ਨੂੰ ਸੂਚਿਤ ਵੀ ਕਰਿਆ ਉਹ ਇਦਾਂ ਕਹਿੰਦੇ ਨੇ ਦੇਖੋ ਜੀ ਹਲੇ ਸਾਡੀ ਗੁਰਜੀਤ ਕੋਰੋਨਾ ਦੇ ਕੋਈ ਹੋਰ ਖ਼ੈਰ ਨਹੀਂ ਨਾ ਉਹਨਾਂ ਦੇ ਨਾਲ ਕੋਈ ਹੋਈਏ ਜੇ ਕੋਈ ਇਹੋ ਜੀ ਗੱਲ ਹੋਊਗੀ ਜਿਹੜੀ ਜੋ ਬਣਦੀ ਕਰ ਗਈ ਉਹ ਹਲੇ ਅਸੀਂ ਉਹਨਾਂ ਨੂੰ ਸੁਣਿਆ ਨਹੀਂ ਹੈ ਅਸੀਂ ਦਾ ਜਿਹੜੇ ਇੱਥੇ ਲੋਕਾਂ ਤੋਂ ਗੱਲ ਪਤਾ ਚੱਲੀ ਹੈ ਜਿਹੜੀ ਪਾਰਟੀ ਦਾਖਲ ਹੈ ਉਹਨਾਂ ਨਾਲ ਸੱਜੇ ਜੇ ਕੋਈ ਇਹੋ ਜੀ ਗੱਲ ਹੋਊਗੀ ਤਾਂ ਅਕੋਰਡਿੰਗਲੀ ਕਰਦੇ ਹਾਂ ਤੇ ਵਾਈਪਨ ਕਿਹਨਾਂ ਬਲੂਜ਼ ਕਰੇਗੇ ਦੇਖੋ ਜੀ ਗੁਰਜੀ ਹਲੇ ਤੱਕ ਇਹਲੀ ਇਨਫੋਰਮੇਸ਼ਨ ਨਹੀਂ ਹੈ ਕਿ ਉਹਨਾਂ ਦੇ ਹੋਣੀ ਲੱਗੀ ਹੈ ਕਿਹਨੇ ਚਲਾਈ ਹੈ ਕਿਵੇਂ ਚੱਲਦੀ ਹੈ ਇਹ ਹਲੇ ਕਲੀਅਰ ਨਹੀਂ ਹੈ